ਮਲੇਰਕੋਟਲਾ ਵਿੱਚ ਅੱਜ Punjab State Agriculture Employment Manufacturing Association ਵੱਲੋਂ ਆਲ ਇੰਡੀਆ ਐਗਰੀਕਲਚਰ ਮਸ਼ੀਨਰੀ ਨਿਰਮਾਤਾ, ਆਲ ਇੰਡੀਆ ਕੰਬਾਈਨ ਨਿਰਮਾਤਾ Association, All India Straw Management Machinery ਨਿਰਮਾਤਾ ਐਸੋਸੀਏਸ਼ਨ ਅਤੇ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰਰਜ਼ ਐਸੋਸੀਏਸ਼ਨ ਹਰਿਆਣਾ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਕਿ ਜੇਕਰ ਝੋਨੇ ਦੀ ਪਰਾਲੀ ਨੂੰ ਖੇਤ ਵਿੱਚ ਹੀ ਖਤਮ ਕਰਕੇ ਉੱਥੇ ਫਸਲ ਬੀਜਣ ਵਾਲੀ ਮਸ਼ੀਨਰੀ ਦੇ ਰੇਟ ਵਿੱਚ ਵਾਧਾ ਨਾ ਕੀਤਾ ਗਿਆ ਤਾਂ 10 ਦਿਨਾਂ ਤੋਂ ਬਾਅਦ ਆਪਣੀਆਂ ਫੈਕਟਰੀਆਂ ਦੀਆਂ ਚਾਬੀਆਂ ਸਰਕਾਰ ਨੂੰ ਸੌਂਪ ਦੇਣਗੇ। ਇਸ ਬਾਰੇ ਚੇਅਰਮੈਨ ਬਲਦੇਵ ਸਿੰਘ ਦਾ ਕਹਿਣਾ ਸੀ ਕਿ ਕਰੋਨਾ ਕਾਲ ਤੋਂ ਲੈ ਕੇ ਹੁਣ ਤੱਕ ਕੱਚੇ ਮਾਲ ਤੇ ਮਸ਼ੀਨਰੀ ਤੋਂ ਇਲਾਵਾ ਲੇਬਰ ਦੇ ਰੇਟਾਂ ਵਿੱਚ ਭਾਰੀ ਵਾਧਾ ਹੋਇਆ, ਪਰ ਸਰਕਾਰ ਨੂੰ ਇਸ ਨਜ਼ਰ ਨਹੀਂ ਆ ਰਿਹਾ। ਸਾਨੂੰ ਸਿਰਫ ਪੁਰਾਣੇ ਰੇਟ ਦੇ ਉੱਪਰ ਮਸ਼ੀਨਰੀ ਰੇਟ ਦੇਣ ਦੀ ਗੱਲ ਕਰ ਰਹੀ ਹੈ, ਜੋ ਕਿ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਹੈ।
All India Straw Management Association vice president. ਸਾਡੀ ਇਹੀ ਰਿਕੁਐਸਟ ਹੈ ਜੀ, ਜੇ ਪੰਜਾਬ ਨੂੰ ਔਰ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਹੈ ਔਰ ਪੰਜਾਬ ਨੂੰ ਪ੍ਰਦੂਸ਼ਣ ਤੋਂ ਬਚਾਉਣਾ ਹੈ ਤਾਂ ਇਹ ਸਾਡੇ ਜਿਹੜੇ ਰੇਟ ਨੇ ਇਹਦੇ ਤੇ ਗੌਰ ਕੀਤੀ ਜਾਏ। ਨਹੀਂ ਸਾਡੀ ਇੱਕੋ ਹੀ ਰਿਕੁਐਸਟ ਹੈ, ਜੇ 10 ਦਿਨ ਦੇ ਵਿੱਚ ਵਿੱਚ ਸਾਡਾ ਇਹ ਹੱਲ ਨਹੀਂ ਹੋਇਆ, ਸਾਡੀ ਜਿਹੜੀ ਇੰਡਸਟਰੀ ਦੀਆਂ ਚਾਬੀਆਂ ਨੇ ਉਹ ਪੰਜਾਬ ਗੌਰਮੈਂਟ ਸਾਡੇ ਕੋਲੋਂ ਲੈ ਲੇ, ਅਸੀਂ ਫੈਕਟਰੀ ਬੰਦ ਕਰਕੇ ਤਾਲੇ ਲਾ ਕੇ ਪੰਜਾਬ ਗੌਰਮੈਂਟ ਨੂੰ ਆਪਣੀ ਇੰਡਸਟਰੀ ਦੀਆਂ ਚਾਬੀਆਂ ਸਾਂਭ ਦਾਂਗੇ, ਕਿਉਂਕਿ ਅਸੀਂ ਘਾਟੇ 'ਚ ਇੰਡਸਟਰੀ ਨਹੀਂ ਚਲਾ ਸਕਦੇ। ਧੰਨਵਾਦ।
ਸਰ, ਕਿਉਂ ਘਾਟਾ ਪੈ ਰਿਹਾ ਹੈਗਾ? ਐਡੀ ਵੱਡੀ ਨੌਬਤ ਕਿਉਂ ਆ ਗਈ?
ਘਾਟਾ ਸਰ, ਘਾਟਾ ਇਸ ਕਰਕੇ ਪੈ ਰਿਹਾ ਜੀ, 2018 ਤੋਂ ਲੈ ਕੇ ਹੁਣ ਤੱਕ ਅਸੀਂ ਉਸੇ ਰੇਟਾਂ ਦੇ ਵਿੱਚ ਕਿਸਾਨਾਂ ਦੀ ਸੇਵਾ ਕਰਦੇ ਆ ਰਹੇ ਹਾਂ, ਕਿਉਂਕਿ ਪੰਜਾਬ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਹਰ ਸਾਲ 10% ਜੋ ਸੈਲਰੀ ਆ ਉਹਦੇ ਰੇਟ ਇਨਕਰੀਜ਼ ਹੁੰਦੇ ਨੇ।
ਜੀ।
ਸਾਡੇ ਲੋਹੇ ਦੇ ਰੇਟ ਤਕਰੀਬਨ ਤਕਰੀਬਨ 60% ਇਨਕਰੀਜ਼ ਹੋ ਚੁੱਕੇ ਨੇ। ਇਸ ਕਰਕੇ ਹੁਣ ਘਾਟੇ ਦੇ ਵਿੱਚ ਅਸੀਂ ਇੰਡਸਟਰੀ ਨਹੀਂ ਚਲਾ ਸਕਦੇ, ਕਿਉਂਕਿ ਅਸੀਂ ਕੁਆਲਿਟੀ ਦੇ ਇੰਪਲੀਮੈਂਟ ਦੇਣੇ ਚਾਹੁੰਦੇ ਹਾਂ। ਅਸੀਂ ਕਬਾੜ ਜਾਂ ਹੋਰ ਮਤਲਬ ਕਿ ਘਟੀਆ ਮਸ਼ੀਨ ਲਗਾ ਕੇ ਸਪੇਅਰ ਪਾਰਟ ਅਸੀਂ ਮਸ਼ੀਨਾਂ ਨਹੀਂ ਦੇਣੀਆਂ ਚਾਹੁੰਦੇ, ਕਿਉਂਕਿ ਇਸ ਕਰਕੇ ਅਸੀਂ ਰੇਟ ਇਨਕਰੀਜ਼ ਮੰਗਦੇ ਹਾਂ ਜੀ।
ਜਗਤਾਰ ਜੀ, ਕੀ ਲੱਗਦਾ ਜੇ ਇਹੀ ਹਾਲਾਤ ਰਹੇ ਸਰਕਾਰ ਦੇ ਤਾਂ ਜਿਹੜਾ ਉਦਯੋਗਪਤੀ ਉਹ ਵੀ ਕਿਸਾਨਾਂ ਦੀ ਤਰ੍ਹਾਂ ਭੁੱਖੇ ਮਰਨ ਦੀ ਜਾਂ ਖਤਮ ਹੋਣ ਦੇ ਕਗਾਰ ਤੇ ਆ ਜਾਊਗਾ?
ਦੇਖੋ ਜੀ, ਅਸੀਂ 10 ਦਿਨ ਦੇ ਵਿੱਚ ਚਾਬੀਆਂ ਗੌਰਮੈਂਟ ਨੂੰ ਸੌਂਪ ਦੇਣੀਆਂ ਨੇ ਤੇ ਉਸ ਦੇ ਬਾਅਦ ਤੁਹਾਨੂੰ ਹੀ ਪਤਾ ਹੈ ਜੋ ਸਾਡੇ ਨਾਲ ਜੁੜੇ ਹੋਏ ਨੇ ਸਾਰੇ ਵਰਕਰ ਉਹ ਘਰਾਂ 'ਚ ਬੈਠ ਜਾਣਗੇ, ਤਾਂ ਇਹਦਾ ਤਾਂ ਸਮਝ ਲਓ ਤੁਸੀਂ ਹਾਲ ਫਿਰ ਇਹੀ ਹੋਣਾ ਜਦੋਂ ਇੰਡਸਟਰੀ ਭੁੱਖੀ ਮਰੇਗੀ, ਸਾਰੇ ਜਿਹੜੇ ਸਾਡੇ ਨਾਲ 2 ਤੋਂ 2.5 ਲੱਖ ਵਰਕਰ ਨੇ ਉਹ ਵੀ ਭੁੱਖੇ ਮਰਨਗੇ ਜੀ।
ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਕੀ ਨੁਕਸਾਨ ਝੱਲਣਾ ਪੈ ਰਿਹਾ ਹੈ, ਅਸੀਂ ਇਹਦੇ ਬਾਰੇ ਬਿਆਨ ਨਹੀਂ ਕਰ ਸਕਦੇ।
ਜੀ।
ਜਿਸ ਹਾਲਤ ਵਿੱਚ ਅਸੀਂ ਹਾਂ, ਜੋ ਅੱਜ ਕਿਸਾਨੀ ਦੀ ਹਾਲਤ ਹੈ, ਉਹ ਇਹਨਾਂ ਦੀਆਂ ਗਲਤ ਨੀਤੀਆਂ ਨਾਲ ਹੋਈ ਹੈ।
ਜੀ। ਜੀ।
ਮੈਂ ਸਮਝਦਾ ਹੁਣ ਉਹ ਇੱਕ ਇੰਡਸਟਰੀ ਥੋੜ੍ਹਾ ਬਹੁਤ ਇਹਨਾਂ ਨੂੰ ਰੈਵਨਿਊ ਦਿੰਦੀ ਸੀਗੀ, ਇਹਨੂੰ ਵੀ ਖਤਮ ਕਰਕੇ ਛੱਡਣਗੇ, ਜੋ ਇਹਨਾਂ ਦੀ ਪਾਲਿਸੀ ਹੈ ਜਾਂ ਜੋ ਇਹਨਾਂ ਦੀ ਨੀਤ ਹੈ ਸਮਝੋ।
ਜੀ। ਬਿਲਕੁਲ। ਜੀ।
ਸੈਂਟਰ ਗੌਰਮੈਂਟ, ਇਹ ਜਿਹੜੀ ਇਨ ਸੀਟੂ ਸਕੀਮ ਹੈ, ਸੈਂਟਰ ਗੌਰਮੈਂਟ ਦੀ ਹੈ।
ਜੀ।
ਸੈਂਟਰ ਗੌਰਮੈਂਟ ਨੇ 2 ਸਾਲ ਪਹਿਲਾਂ ਸਾਡੇ ਨਾਲ ਨੈਗੋਸੀਏਸ਼ਨ ਕੀਤੀ ਸੀ ਰੇਟਾਂ ਦੀ,
ਜੀ।
ਔਰ ਉਹ ਵੀ ਰੇਟ ਸਾਡੇ ਜਦੋਂ ਉਸ ਟਾਈਮ ਮਤਲਬ 2.5 ਲੱਖ, 2 ਲੱਖ 40 ਇਹ ਸੀਗੇ। ਨੈਗੋਸੀਏਸ਼ਨ ਇੰਨੀ ਖਿੱਚ ਕੇ ਕੀਤੀ ਵੀ ਉਹ 2 ਲੱਖ 10 'ਤੇ ਸਾਡਾ ਇਹ ਮਤਲਬ, ਮੈਂ ਸੁਪਰ ਸੀਡਰ ਦੀ ਗੱਲ ਕਰ ਰਿਹਾ, 2 ਲੱਖ 10 'ਤੇ।
ਜੀ। ਹਾਂਜੀ।
ਚਲੋ ਖੈਰ, ਅਸੀਂ ਆਖਿਆ ਵੀ ਸਾਰਾ ਜਾਂਦਾ ਦੇਖ ਕੇ ਅੱਧਾ ਦੀ ਵੰਡ ਵਾਲੀ ਗੱਲ ਕੀਤੀ ਵੀ ਚਲੋ ਕੰਮ ਚੱਲਣ।
ਹੋਇਆ ਉਹ। ਉਹ ਤੋਂ ਬਾਅਦ ਪਿਛਲੇ ਸਾਲ ਤੁਹਾਨੂੰ ਪਤਾ ਹੈ ਵੀ ਹਰ ਸਾਲ 10% ਤਾਂ ਘੱਟ ਤੋਂ ਘੱਟ ਹਰ ਚੀਜ਼ ਵੱਧਦੀ ਹੈ। ਤੁਸੀਂ ਛੱਡੋ ਇਹ ਗੱਲ, ਇਹਨਾਂ ਦੇ ਅਦਾਰਾ ਗੌਰਮੈਂਟ ਦਾ, ਅਸੀਂ ਟੈਸਟਿੰਗ ਕਰਾਉਂਦੇ ਉਹਨਾਂ ਤੋਂ, ਉਹ ਹਰ ਸਾਲ 10% ਵਧਾਉਂਦੇ ਨੇ।
ਹਾਂਜੀ
ਕੋਈ ਲੋਹਾ ਨਹੀਂ ਲਾਉਣਾ ਉਹਨਾਂ ਨੇ, ਕੋਈ ਉਹਦੇ ਵਿੱਚ ਆਪ ਦੀ ਉਹ ਨਹੀਂ ਹੈ, ਸਿਰਫ 10% ਇਸ ਕਰਕੇ ਵਧਾਉਂਦੇ ਨੇ, ਨੌਕਰੀਆਂ ਵੱਧ ਗਈਆਂ, ਫਲਾਣਾ ਕੁਛ। ਜਦੋਂ ਉਹ 10% ਸਾਡੇ 'ਤੇ ਲਾਗੂ ਕਰਦੇ ਨੇ, ਸਾਨੂੰ 10% ਸਾਲ ਦੇ ਮੁਤਾਬਕ ਹੀ ਦੇ ਦੇਣ।
ਜੀ।
ਸਾਨੂੰ ਨਹੀਂ ਸਮਝ ਆਉਂਦੀ ਵੀ ਇਹ ਕਿਉਂ ਅੜੇ ਨੇ। ਪਿਛਲੇ ਸਾਲ ਨਹੀਂ ਵਧਾਇਆ, ਅਸੀਂ ਸਬਰ ਕਰ ਲਿਆ ਵੀ ਕੰਮ ਚੱਲਦਾ ਚਾਹੀਦਾ, ਚਲੋ ਕੋਈ ਗੱਲ ਨਹੀਂ ਅਗਲੇ ਸਾਲ ਸੀ। ਐਤਕੀ ਤੁਹਾਨੂੰ ਪਤਾ ਹੈ ਰਾਅ ਮਟੀਰੀਅਲ 'ਤੇ 60-70% ਰੇਟ ਵੱਧ ਗਏ,
ਹਾਂਜੀ
30% ਤੋਂ ਲੈ ਕੇ 60-70 'ਤੇ ਪਹੁੰਚ ਗਏ।
ਜੀ,
ਪਰ ਉਹ ਕਹਿੰਦੇ ਵੀ ਅਸੀਂ ਇੱਕ ਪੈਸਾ ਨਹੀਂ ਵਧਾਉਣਾ। ਤੁਸੀਂ ਅੰਦਾਜ਼ਾ ਲਾਓ, ਦੱਸੋ ਸਾਨੂੰ ਬਈ ਇੰਡਸਟਰੀ ਚੱਲੂ ਇਹ?
ਬਿਲਕੁਲ।
ਇਸ ਕਰਕੇ ਅਸੀਂ ਸੈਂਟਰ 'ਚ ਵੀ ਪਹੁੰਚ ਕੀਤੀ, ਨਹੀਂ ਗੱਲ ਬਣੀ। ਉਹ ਕਹਿੰਦੇ ਵੀ ਪੰਜਾਬ ਵਾਲੇ ਕਰਨਗੇ, ਅਸੀਂ ਉਹਨਾਂ ਨੂੰ ਅਖਤਿਆਰ ਦੇ ਦਿੱਤੇ। ਪੰਜਾਬ ਵਾਲਿਆਂ ਕੋਲੇ ਆਉਂਦੇ ਹਾਂ, ਉਹ ਕਹਿੰਦੇ ਵੀ ਦਿੱਲੀ ਵਾਲੇ ਕਰਨਗੇ, ਸਕੀਮ ਉਹਨਾਂ ਦੀ ਹੈ, ਸਾਨੂੰ ਕੋਈ ਪੱਲੇ।
ਪਿਸ ਉਦਯੋਗਪਤੀ ਰਿਹਾ ਹੈ ਨਾ ਜੀ, ਕਿਸਾਨਾਂ ਦੀ ਤਰ੍ਹਾਂ ਨੁਕਸਾਨ।
ਹਾਂਜੀ, ਪਿਸ, ਹਾਂ ਪਿਸ, ਪਹਿਲਾਂ ਕਿਸਾਨ ਪਿਸਿਆ ਗਿਆ, ਹੁਣ ਉਦਯੋਗ ਪਿਸਿਆ ਜਾਊਗਾ।
ਹਾਂਜੀ ਹਾਂ
ਬਸ ਫਿਰ ਇੱਥੇ ਦੇਖ ਹੈ ਕੀ ਸਾਡੇ ਕੋਲ। ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਅਜੇ ਵੀ ਕੁਛ ਨਹੀਂ ਵਿਗੜਿਆ, ਜੇ ਉਹ ਸਾਡੀ ਅਜੇ ਵੀ ਸੁਣ ਕੇ ਉਹ ਥੋੜ੍ਹਾ ਬਹੁਤ ਇਹਨਾਂ ਦੇ ਰੇਟਾਂ ਦੇ ਵਿੱਚ ਜਾਂ ਮਤਲਬ ਕੋਈ ਇਹਨੂੰ ਸਬਸਿਡੀ ਨੂੰ ਫਿਕਸ ਕਰ ਦੇਣ, ਰੇਟ ਓਪਨ ਕਰ ਦੇਣ, ਇਹ ਅਸੀਂ ਮੰਗ ਕਰਦੇ ਹਾਂ।
ਸਰ,
ਮੈਨੂੰ ਉਮੀਦ ਨਹੀਂ ਹੈ ਵੀ ਉਹ ਕੁਛ ਕਰਨਗੇ।
ਜਿਸ ਤਰ੍ਹਾਂ ਗੱਲ ਚੱਲ ਰਹੀ ਸੀ ਉਦਯੋਗ ਬਾਹਰ ਜਾ ਰਹੇ ਨੇ ਜਿਹੜੇ ਵੱਡੇ ਨੇ, ਤੁਹਾਨੂੰ ਕੀ ਲੱਗਦਾ ਜਿਵੇਂ ਤੁਸੀਂ ਪੇਂਡੂ ਖੇਤਰਾਂ 'ਚ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਹੇ ਹੋ, ਜਿਹੜੀਆਂ ਪਿੰਡਾਂ ਦੀ ਆਪਣੀ ਇੰਡਸਟਰੀਆਂ ਨੇਗੀਆਂ, ਕੀ ਲੱਗਦਾ ਜੇ ਸਰਕਾਰ ਇਸ ਤਰ੍ਹਾਂ ਕਰੂਗੀ ਵੀ ਬੰਦ ਹੋ ਸਕਦੀਆਂ ਨੇ, ਨੁਕਸਾਨ ਹੋਣਾ?
ਇਹ ਤਾਂ ਕੋਈ ਸ਼ੱਕ ਹੀ ਨਹੀਂ, ਇਹ ਤਾਂ ਹੁਣ ਇਹ ਤਾਂ ਕੰਧ 'ਤੇ ਲਿਖਿਆ ਹੋਇਆ।
ਜੀ ਜੀ।
ਜਦੋਂ ਸਾਨੂੰ ਆਪਦਾ ਮੂਲ ਨਾ ਮਿਲਿਆ, ਫਿਰ ਇਹ ਅੱਜ ਨਹੀਂ ਕੱਲ੍ਹ ਇਹ ਤਾਂ ਬੰਦ ਹੋਣੀ ਹੀ। ਅਤੇ ਇਸ ਕਰਕੇ ਜੇ ਉਹਨਾਂ ਦਾ ਨਾ ਸਾਡੇ ਪ੍ਰਤੀ ਕੋਈ ਪੋਜੀਟਿਵ ਰਵੱਈਆ ਹੋਇਆ, ਇਹ ਬਹੁਤਾ ਚਿਰ ਨਹੀਂ ਚੱਲਣ ਵਾਲਾ ਕੰਮ।
ਜੀ
Baldev Singh Amar, chairman All India Agriculture Machinery Manufacture Association ਅਤੇ chairman Punjab Agriculture Machinery Manufacture Association.
ਬੜੇ Sir, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਉਦਯੋਗਪਤੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ?
ਜਿਹੜੀ ਸਾਡੀ ਖੇਤੀਬਾੜੀ ਮਸ਼ੀਨਰੀ ਇੰਡਸਟਰੀ ਹੈ ਜੀ, ਇਹਦੇ ਵਿੱਚ ਅਸੀਂ ਸਰਕਾਰ ਨੂੰ ਪਿਛਲੇ 3 ਸਾਲ ਤੋਂ ਜੋ ਕੇਂਦਰ ਸਰਕਾਰ ਦੀ ਸਕੀਮ ਹੈ CRM scheme 'ਚ ਮਸ਼ੀਨਾਂ ਦੀ ਸਪਲਾਈ ਕਿਸਾਨਾਂ ਨੂੰ ਦੇ ਕੇ ਪਰਾਲੀ ਦੀ ਸਾਂਭ ਸੰਭਾਲ, ਤਾਂ ਕਿ ਪਰਾਲੀ ਜਲਾਉਣ ਦੀ ਲੋੜ ਨਾ ਪਵੇ, ਬਿਨਾਂ ਪਰਾਲੀ ਜਲਾਏ ਖੇਤ ਦੇ ਵਿੱਚ ਹੀ ਸਾਂਭ ਸੰਭਾਲ ਕੀਤੀ ਜਾਵੇ, ਉਹ ਮਸ਼ੀਨਾਂ ਸਪਲਾਈ ਕਰ ਰਹੇ ਹਾਂ। ਅਤੇ ਉਹ ਕੋਈ 3 ਸਾਲ ਤੋਂ ਅਸੀਂ ਕੇਂਦਰ ਸਰਕਾਰ ਦੀ ਸਕੀਮ ਦੇ ਅੰਡਰ ਕਰ ਰਹੇ ਹਾਂ, ਜਿਹਦੇ ਵਿੱਚ ਰੇਟਾਂ ਦਾ ਵਾਧਾ ਅਸੀਂ ਮੰਗ ਕੀਤੀ ਹੈ, ਕਿਉਂਕਿ ਪਿਛਲੇ 3 ਸਾਲ ਤੋਂ ਉਹੀ ਰੇਟ ਚੱਲ ਰਹੇ ਨੇ ਜਿਹੜੇ ਕਿ ਕੇਂਦਰ ਸਰਕਾਰ ਨੇ ਫਿਕਸ ਕੀਤੇ ਸੀ, ਔਰ ਰਾਅ ਮਟੀਰੀਅਲ ਦੇ ਹੋਰ ਇਨਪੁਟਸ ਦੇ ਬਹੁਤ ਜ਼ਿਆਦਾ ਵਾਧੇ ਹੋ ਚੁੱਕੇ ਹਨ ਕੀਮਤਾਂ ਦੇ ਵਿੱਚ।
ਤੇ ਸਰ, ਹੁਣ ਆਪਾਂ ਮੰਗ ਕੀ ਕਰਦੇ ਆਂਗੇ? ਕਿਉਂਕਿ 2 ਸਾਲ ਤੋਂ ਤਾਂ ਤੁਸੀਂ ਕਰੋਨਾ ਦੀ ਵੀ ਮਾਰ ਚੱਲ ਰਹੇ
ਜੀ, ਕਰੋਨਾ ਦੀ ਮਾਰ ਹੈ, ਉਹਦੇ ਨਾਲ ਲੇਬਰ ਦਾ ਬਹੁਤ ਰੇਟਾਂ 'ਚ ਵਾਧੇ ਹੋਏ ਨੇ, ਡੀਜ਼ਲ ਪੈਟਰੋਲ ਦੇ ਵਿੱਚ ਵਾਧੇ, ਵੈਸੇ ਵੀ ਹਰ ਇਨਪੁਟ ਦੇ ਵਿੱਚ ਵਾਧਾ ਹੋ ਰਿਹਾ। ਪਰ ਸਭ ਤੋਂ ਵੱਡੀ ਗੱਲ ਹੈ ਜਿਹੜਾ ਸਾਡਾ ਰਾ ਮਟੀਰੀਅਲ ਲੱਗਦਾ, ਉਹ ਜੇ ਜਿਹੜੀ ਸ਼ੀਟ ਮੈਟਲ ਦੀ ਗੱਲ ਕਰੀਏ 50% ਦਾ ਰੇਟ ਦਾ ਵਾਧਾ ਹੋਇਆ ਹੈ, ਲੋਹੇ ਦੇ ਵਿੱਚ 25-30% ਦਾ ਵਾਧਾ ਹੋਇਆ, ਕਾਸਟਿੰਗ ਦੇ ਵਿੱਚ 30% 35% ਦਾ ਵਾਧਾ ਹੋਇਆ ਹੈ। ਅਸੀਂ ਉਸ ਨੂੰ ਇੱਕ ਐਵਰੇਜ ਆਊਟ ਕਰਦੇ ਹੋਏ ਮੰਗ ਕਰ ਰਹੇ ਹਾਂ ਕੋਈ 20 ਤੋਂ 25% ਦਾ ਸਾਨੂੰ ਵਾਧਾ ਇਹਨਾਂ ਕੀਮਤਾਂ ਦੇ ਵਿੱਚ।
ਇਸ ਮੌਕੇ ਇਹਨਾਂ ਆਗੂਆਂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸਰਕਾਰ ਨੇ 10 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀਆਂ ਮੰਗਾਂ ਵੱਲ ਗੌਰ ਨਹੀਂ ਕੀਤਾ ਤਾਂ ਆਪਣੇ ਉਦਯੋਗ ਨੂੰ ਬੰਦ ਕਰ ਦੇਣਗੇ ਤੇ ਚਾਬੀਆਂ ਸਰਕਾਰ ਨੂੰ ਸੌਂਪ ਦੇਣਗੇ। ਮਲੇਰਕੋਟਲਾ ਤੋਂ ਮਨੋਜ ਸ਼ਰਮਾ ਦੀ ਰਿਪੋਰਟ, MINI POCKET.